ਦੋਸਤੋ, ਮੈਂ ਤੁਹਾਡਾ ਆਪਣਾ mandeep Singh dumewal, ਕੋਲ ਹੋ ਜਾਓ ਮਾੜਾ ਜਿਹਾ। ਮੈਂ ਤੁਹਾਡਾ ਆਪਣਾ mandeep Singh dumewal। ਅੱਜ ਨਾ ਤੁਹਾਡੇ ਨਾਲ ਗੱਲਬਾਤ ਕਰਨੀ ਹੈ ਤੇ ਕੁਝ ਵੀਰ ਐਮ ਪੀ ਤੋਂ ਆਏ ਆ ਤੇ ਇਹ ਆਪਣੇ ਨਾ ਸਿਗਲੀਗਰ ਵੀਰ ਹੈ। ਮੈਂ ਕਹਿਣੇ ਤੋਂ ਕੋਈ ਸੰਗਣਾ ਨਹੀਂ ਹੈਗਾ। ਕਈ ਬੰਦਿਆਂ ਨੇ ਮੈਨੂੰ ਕਿਹਾ ਵੀ ਸਿਗਲੀਗਰ ਵੀਰਾਂ ਦੀ ਵੀਡੀਓ ਪਾਓ ਜਿਹੜੇ ਪੰਜਾਬ ਤੋਂ ਬਾਹਰ ਰਹਿੰਦੇ, ਵੀ ਉਹਨਾਂ ਦੀ ਵੀਡੀਓ ਜ਼ਰੂਰ ਪਾਓ। ਤੇ ਅੱਜ ਮੈਨੂੰ ਅਚਾਨਕ ਨਾ ਇਹ ਵੀਰ ਮਿਲ ਗਏ ਤੇ ਮੈਂ ਇਹ ਵੀਡੀਓ ਪਾਉਣ ਲੱਗਿਆ ਤੇ ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਨੀ ਹੈ ਤੇ ਆਪਾਂ ਇੱਕ ਤਰਾਸਦੀ ਆ ਉਹ ਵੀ ਸੁਣਨੀ, ਤਾਂ ਤੁਹਾਨੂੰ ਮੈਂ ਸਾਰਾ ਉਹ ਸੁਣਾਉਣਾ। ਇਹ ਵੀਰ ਆਪਣੇ ਐਮ ਪੀ ਤੋਂ ਆਏ ਆ ਤੇ ਜਿੰਨੇ ਵੀ ਆਹ ਹੈਗੇ ਆ ਸਾਰੇ ਐਮ ਪੀ ਤੋਂ ਆਏ ਆ ਤੇ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ। ਤੇ ਪਹਿਲੀ ਵਾਰ ਆਏ?
ਹਾਂਜੀ ਬਾਬਾ ਜੀ, ਅਸੀਂ ਪਹਿਲੀ ਵਾਰ ਆਏ।
ਕੋਲ ਨੂੰ ਕਰ ਲਓ, ਆਵਾਜ਼ ਆ ਜਾਊਗੀ ਨਾ। ਕੋਲ ਨੂੰ ਕਰ ਲਓ ਮੋਬਾਈਲ।
ਕਰ ਲਿਓ, ਕਰ ਲਿਓ।
ਤੇ ਪਹਿਲੀ ਵਾਰ ਆਏ?
ਹਾਂਜੀ, ਪੰਜਾਬ ਪਹਿਲੀ ਵਾਰ ਆਏ ਅਸੀਂ।
ਕਿੱਦਾਂ ਦਾ ਲੱਗਿਆ ਪੰਜਾਬ?
ਅਸੀਂ ਬਾਬਾ ਜੀ ਪੰਜਾਬ ਸਾਨੂੰ ਇੰਨਾ ਸੋਹਣਾ ਲੱਗਾ ਕਿ ਅਸੀਂ ਛੱਡਣ ਦਾ ਦਿਲ ਨਹੀਂ ਕਰਦਾ।
ਮਨ ਨਹੀਂ ਕਰਦਾ ਵੀ ਪੰਜਾਬ ਵਿੱਚ ਰਹੀਏ?
ਪੰਜਾਬ ਵਿੱਚ ਰਹਿਣ ਦਾ ਮਨ ਹੈ ਬਾਬਾ ਜੀ, ਪਰ ਸਾਡੇ ਹਾਲਾਤ ਖਰਾਬ ਹੈ।
ਕਿਆ ਹਾਲਾਤ ਖਰਾਬ?
ਸਾਡੇ ਨਾ ਤਾਂ ਐਜੂਕੇਸ਼ਨ ਦੀ ਲੋੜ ਹੈ ਸਾਨੂੰ, ਸਾਡੇ ਬੱਚਿਆਂ ਦੇ ਸਾਨੂੰ ਰੋਜ਼ਗਾਰ ਦੀ ਲੋੜ ਹੈ। ਭਾਈ ਸਾਨੂੰ ਰੋਜ਼ਗਾਰ ਮਿਲ ਜਾਏ, ਸਾਨੂੰ ਰਹਿਣ ਵਾਸਤੇ ਮਕਾਨ, ਜ਼ਮੀਨ ਜੋ ਮਿਲ ਜਾਏ ਵੀਰ ਜੀ, ਤਾਂ ਅਸੀਂ ਪੰਜਾਬ ਵਿੱਚ ਵੀ ਆਉਣੇ ਤੇ ਤਿਆਰ ਹਾਂ।
ਤੁਸੀਂ ਦਸਤਾਰਾਂ ਕਾਹਤੇ ਨਹੀਂ ਸਜਾਉਂਦੇ?
ਦਸਤਾਰਾ ਬਾਬਾ ਜੀ ਅਸੀਂ ਸਾਡੇ ਪੀੜ੍ਹੀ ਤੋਂ ਪੀੜ੍ਹੀ ਦਰ ਨਿਕਲ ਗਏ ਬਾਬਾ ਜੀ।
ਕੋਲ ਨੂੰ ਕਰ ਲਿਓ। ਅੱਛਾ ਜੀ।
ਉਹ ਸਾਡੇ ਇੱਥੇ ਨਾ ਹੀ ਤਾਂ ਅਭੀ ਤੱਕ ਕੋਈ ਦਸਤਾਰਾਂ ਦਾ ਕੈਂਪ ਲੱਗਿਆ ਸੀ।
ਅੱਛਾ, ਦਸਤਾਰਾਂ ਦਾ ਕੈਂਪ ਨਹੀਂ ਲੱਗਿਆ ਹੋਣਾ।
ਨਾ ਜੀ, ਸਾਡੇ ਇੱਥੇ ਸਹੀ ਸੋਚ ਹੈ ਕਿ ਸਾਡੇ ਇੱਥੇ ਕੋਈ ਦਸਤਾਰਾਂ ਦਾ ਕੈਂਪ ਲਗਾਏ ਤਾਂ ਅਸੀਂ ਆਪਣੇ ਕੋਲ ਵੀ ਥੋੜ੍ਹੇ ਥੋੜ੍ਹੇ ਪੇ ਕਰਕੇ ਆਪਾਂ ਲੈ ਸਕਦੇ ਹਨ ਔਰ ਕੋਈ ਸੰਗਤ ਸੇਵਾ ਕਰਨਾ ਚਾਹੁੰਦੀ ਉੱਥੇ ਕੈਂਪ ਲਗਾ ਕੇ ਦਸਤਾਰਾਂ ਸਿਖਾਉਣ ਵਾਸਤੇ, ਤਾਂ ਅਸੀਂ ਉਹਨਾਂ ਦੇ ਵਿੱਚ ਵੀ ਰਾਜੀ ਹਨ।
ਜਾਣੀ ਗਰੀਬੀ ਇੰਨੀ ਆ ਵੀ ਦਸਤਾਰਾਂ ਵੀ ਨਹੀਂ ਲੈ ਕੇ
ਹਾਂਜੀ, ਨਾ ਜੀ, ਨਾ ਜੀ।
ਅੱਛਾ, ਐਡੀ ਬੜੀ ਗੱਲ ਹੈ ਵੀ ਦਸਤਾਰਾਂ ਲੈਣੀਆਂ ਵੀ ਔਖੀਆਂ, ਇੰਨੀ ਗਰੀਬੀ ਹੈ।
ਔਖੇ ਔਖੇ ਬਾਬਾ ਜੀ।
ਪੜ੍ਹਾਈ ਦਾ ਵੀ ਔਖਾ।
ਪੜ੍ਹਾਈ ਦਾ ਵੀ ਔਖਾ।
ਘਰ-ਬਾਰ ਵੀ ਕੱਚੇ ਹੈ।
ਹਾਂਜੀ, ਕੱਚੇ ਜੀ, ਕੱਚੇ ਘਰ।
ਤੁਹਾਡੇ ਬਜ਼ੁਰਗਾਂ ਨੇ ਪਹਿਲਾਂ ਪੰਜਾਬ ਦੇਖਿਆ?
ਨਾ ਜੀ ਬਾਬਾ ਜੀ, ਨਹੀਂ ਦੇਖਿਆ।
ਨਹੀਂ ਦੇਖਿਆ?
ਨਾ ਦੇਖਿਆ।
ਏਦਾਂ ਹੀ ਚੱਲ ਗਏ ਦੁਨੀਆ ਤੋਂ?
ਏਦਾਂ ਹੀ ਚਲੇ ਗਏ ਬਾਬਾ।
ਦਰਬਾਰ ਸਾਹਿਬ ਦੇ ਦਰਸ਼ਨ ਕੀਤੇ
ਨਹੀਂ, ਨਹੀਂ।
ਨਾ ਜੀ।
ਆ ਕੇਸਗੜ੍ਹ ਸਾਹਿਬ ਦੇ?
ਨਾ ਜੀ।
ਜਾਣੀ ਏਦਾਂ ਹੀ ਚੱਲ ਗਏ?
ਏਦਾਂ ਹੀ ਚਲੇ ਗਏ ਬਾਬਾ ਜੀ।
ਉਹਨੇ ਕੇਸ ਰੱਖੇ ਵੇ ਤੇ?
ਕੇਸ ਬਾਬਾ ਜੀ ਸਾਡੇ ਤੋਂ ਜਨਮ ਤੋਂ ਮਰਨ ਤੱਕ ਸਿੱਖੀ ਸਾਡੇ ਨਾਲ ਹੀ ਜਾਂਦੀ ਬਾਬਾ ਜੀ।
ਜਾਣੀ ਕਿੰਨੀ ਕੁ ਸੰਖਿਆ ਤੁਹਾਡੀ ਸਿਗਲੀਗਰ ਵੀਰਾਂ ਦੀ
ਸਾਡੇ ਸਿੱਖਲੀਗਰ ਬਾਬਾ ਜੀ ਮੱਧ ਪ੍ਰਦੇਸ਼ ਦੇ ਵਿੱਚ 4 ਜ਼ਿਲ੍ਹੇ ਹਨ, 3 ਤੋਂ 4 ਹਜ਼ਾਰ ਜਨਸੰਖਿਆ ਸਾਡੇ ਇੱਥੇ।
ਤੁਹਾਡੇ ਪਿੰਡ ਦੀ ਕਿੰਨੀ ਆ?
ਸਾਡੇ ਪਿੰਡ ਦੇ ਉੱਤੇ 900 ਹੈ ਜੀ।
900 ਵਿੱਚ ਕੋਈ ਮੋਨਾ ਨਹੀਂ?
ਨਾ ਜੀ, ਕੋਈ ਨਹੀਂ।
ਇੱਕ ਵੀ ਨਹੀਂ? ਜੇ ਕੋਈ ਬਾਲ ਕਟਾ ਦੇਵੇ?
ਨਾ ਜੀ, ਅਸੀਂ ਆਪਣਾ ਸਿਰ ਝੁਕਾ ਦੇਂਗੇ।
ਜੇ ਫਿਰ ਵੀ ਕੋਈ ਬਾਲ ਕਟਾ ਵਾ, ਫਿਰ ਤੁਸੀਂ ਕਿਆ ਸਜ਼ਾ ਦਿੰਦੇ?
ਨਾ ਜੀ, ਕੋਈ ਨਹੀਂ, ਬਾਲ ਤਾਂ ਕੋਈ ਨਹੀਂ ਕਟਾਏ ਵੀਰ ਜੀ।
ਨਹੀਂ, ਸਜ਼ਾ ਕਿਆ ਦੋਗੇ ਉਹਨੂੰ ਦਿੰਦੇ?
ਸਜ਼ਾ ਉਹਨਾਂ ਤੋਂ ਵੀਰ ਜੀ ਜਾਤ ਤੋਂ ਬਾਹਰ ਕਰ ਦਿੱਤੇ ਅਸੀਂ।
ਜਾਤ ਤੋਂ ਬਾਹਰ ਕਰ ਦਿੰਦੇ?
ਹਾਂਜੀ, ਨਾ ਤਾਂ ਉਹਨਾਂ ਦੇ ਨਾਲ ਰਿਸ਼ਤਾ ਰੱਖਦੇ ਹਨ, ਨਾ ਹੀ ਆਪਣੀ ਕੁੜੀ ਦਾ, ਬੱਚੀ ਦਾ ਉਹਨਾਂ ਦੇ ਨਾਲ ਆਨੰਦ ਕਾਰਜ ਕਰਦੇ ਹਨ, ਨਾ ਹੀ ਰਿਸ਼ਤਾ ਕਰਦੇ ਹਨ, ਨਾ ਹੀ ਉਹਨਾਂ ਦੇ ਨਾਲ ਗੱਲ ਕਰਦੇ ਹਨ।
ਅੱਛਾ, ਉਹਨਾਂ ਨੂੰ ਭਾਂਡਾ ਹੀ ਟੇਕ ਦਿੰਦੇ?
ਤੁਸੀਂ ਬਾਲ ਕਟਾ ਦਿਆ, ਕੇਸ ਕਟਾ ਦਿੱਤਾ ਹੈ, ਤੁਸੀਂ ਸਾਡੇ ਆਪਣੇ ਧਰਮ ਤੋਂ ਦੂਰ ਹੋ ਗਏ।
ਅੱਛਾ, ਦੂਰ ਹੋ ਗਏ।
ਹਾਂਜੀ।
ਉਹਨਾਂ ਨੂੰ ਕੋਈ
ਸਾਡੇ ਇੱਥੇ ਅਗਰ ਜਨਾਨੀ ਵੀ, ਕੁੜੀ ਦੀ ਵੀ ਅਗਰ ਰਿਸ਼ਤੇਦਾਰੀ ਕਰੇ ਤਾਂ ਸਾਨੂੰ ਕੇਸ, ਦਾੜ੍ਹੀ, ਦਾੜਾ ਵਾਲਾ ਸਾਬਤ ਸੂਰਤ ਸਿੱਖ ਚਾਹੀਏ ਹਨ।
ਤਾਂ ਤੁਸੀਂ ਸ਼ਾਦੀ ਕਰਦੇ, ਵਿਆਹ ਕਰਦੇ ਆ?
ਹਾਂਜੀ, ਹਾਂਜੀ।
ਤਾਂ ਵਿਆਹ ਕਰਦੇ ਆ?
ਤਾਂ ਆਨੰਦ ਕਾਰਜ ਕਰਦੇ ਹਾਂ।
ਅੱਛਾ।
ਹਾਂਜੀ।
ਤੇ ਹੁਣ ਕਿੰਨਾ ਜਥਾ ਆਇਆ ਵਾ?
ਸਾਡੇ ਇੱਥੇ ਵੀ ਵੀਰ ਜੀ ਆਏ ਹੈ 250, 250-300 ਬੰਦੇ।
250।
ਕੌਣ ਲੈ ਕੇ ਆਇਆ?
उनकी मेहरबानी।
ਸਾਡੇ ਇੱਥੇ ਜਤਨ ਸਿੰਘ ਖਾਲਸਾ ਲਾਏ ਹੈ।
ਬਹੁਤ ਬੜੀ ਮਿਹਰਬਾਨੀ ਉਨਕੀ ਬਾਬਾ।
ਚੰਡੀਗੜ੍ਹ ਵਾਲੇ ਔਰ ਸਤਿਕਾਰਯੋਗ ਬਾਬਾ ਨਿਸ਼ਾਨ ਸਿੰਘ ਆਸਟ੍ਰੇਲੀਆ ਵਾਲੇ।
ਆਸਟ੍ਰੇਲੀਆ ਵਾਲੇ।
ਹਾਂਜੀ, ਉਹਨਾਂ ਦੇ ਨਾਲ ਹੀ ਸਾਡੀ ਸੰਗਤਾਂ ਇਹਦੇ ਪਰਮ ਧਾਮਾਂ ਦੇ ਦਰਸ਼ਨ ਕਰਦੇ ਹਨ।
पहले भी देखा हो।
ਕਿੱਦਾਂ ਦਾ ਲੱਗਿਆ ਪੰਜਾਬ ਚ ਆ ਕੇ?
ਬਹੁਤ ਚੰਗਾ ਲੱਗਾ ਬਾਬਾ ਜੀ, ਬਹੁਤ ਚੰਗਾ ਲੱਗਾ।
ਔਰ ਦੁੱਖ ਕਿਆ ਲੱਗਿਆ?
दुख ये लगा।
ਕੋਲ ਨੂੰ ਕਰਦੀ, ਕੋਲ ਨੂੰ ਕਰ, ਹਾਂ।
दुख ये लगा यहाँ देख के कि केस कटे हुए दिखे हमें सरदारों के।
हाँ जी।
बहुत बड़ा दुख हुआ।
हम इतने गरीबी में जी रहे हैं बाबा जी, फिर भी
बाबा जी इतनी ये बच्चा देख रहे हो बाबा जी आप, ये जो पगड़ी ली है अभी यहाँ ली है, इसके केस है ना ऐसे खुले फिर रहते हैं बाबा जी।
आप क्या?
हम केस पगड़ी नहीं ले पाते हैं।
ਇੰਨੀ ਗਰੀਬੀ ਹੈ।
इतनी गरीबी है।
फिर भी केस नहीं कटा।
केस नहीं कटाते बाबा जी।
ਜਾਣੀ ਗਰੀਬੀ ਇੰਨੀ ਹੈ, ਕੇਸ ਨਹੀਂ ਕਟਾਇਆ ਤੇ ਜਾਣੀ ਕਹਿਣ ਦਾ ਮਤਲਬ
भले कितनी भी गरीबी आ जाए अपने ऊपर, पर केस नहीं कटाएंगे।
पर केस नहीं कटाएंगे जो गुरु
मरने सर कटा देंगे पर केस नहीं कटाएंगे।
नहीं छोड़ेंगे।
ਦੁੱਖ ਇਹ ਹੀ ਲੱਗਿਆ ਸਰਦਾਰਾਂ ਦੇ ਮੁੰਡੇ।
बस यहाँ पर देख के कि ये केस कटे हुए दिखे हमें।
जो बड़े बड़े लोग बड़े बड़े वीर हैं।
बहुत बहुत दुख हुआ।
ਐਮਪੀ ਕਿੰਨੀ ਦੂਰ ਹੈ ਇੱਥੋਂ?
जैसे कि अपन ने यहाँ पर देखा हमने कि इतने बड़े बड़े अपने धाम हैं, जैसे कि अमृतसर हुआ, अपने केसगढ़ साहिब हुआ, इतना बड़ा है और यहाँ पर देखे तो केस कटे हुए दिखे, बहुत दुख हुआ हमें।
ਤਕਰੀਬਨ ਤਕਰੀਬਨ ਮੇਰੇ ਹਿਸਾਬ ਨਾਲ 2000 3000 ਕਿਲੋਮੀਟਰ ਹੋਣਾ ਇੱਥੋਂ।
हाँ, बस।
ਇਹ ਐਮਪੀ।
1300।
1300।
13, 13, 14।
1300 ਕਿਲੋਮੀਟਰ ਤੁਸੀਂ ਦੂਰ ਰਹਿ ਕੇ ਫਿਰ ਵੀ ਸਿੱਖੀ ਨਾਲ ਜੁੜੇ ਆ।
ਹਾਂਜੀ।
ਜਾਣੀ ਨਾ ਤੁਹਾਡੇ ਬਜ਼ੁਰਗ ਆਏ ਇੱਥੇ, ਨਾ ਉਹਨਾਂ ਦੇ ਕੋਈ ਹੋਰ ਆਇਆ, ਤੇ ਤੁਸੀਂ ਫਿਰ ਵੀ ਸਿੱਖੀ ਨਾਲ ਜੁੜੇ ਆ।
ਨਹੀਂ ਆਏ।
ਹਾਂਜੀ।
ਤੁਹਾਡੀ ਸਾਡੇ ਜਿਹੜਾ ਪੰਜਾਬ ਦੇ ਲੋਕ ਹੈ, ਤੁਹਾਡੀ ਉਹਨਾਂ ਨੂੰ ਕਿਆ ਅਪੀਲ ਹੈ ਇੱਥੇ ਵੀ ਤੁਸੀਂ ਪੰਜਾਬ ਚ ਆਉਣਾ ਚਾਹੁੰਦੇ?
हाँ जी।
आ जाएंगे।
आना चाहते हैं ना बाबा जी।
ਪੰਜਾਬ 'ਚ।
फिर बहुत आनंद की बात है यहाँ पर तो हमारे।
ਦੇਖੋ, ਗੱਲ ਹੈ ਕਿ ਇਦਾਂ ਵੀ ਇਹ ਪੰਜਾਬ, ਇਹ ਆਪਣੇ ਸਿਗਲੀਗਰ ਵੀਰ ਹੈ, ਇਹ ਆਉਣਾ ਚਾਹੁੰਦੇ ਪੰਜਾਬ 'ਚ। ਇਹਨਾਂ ਨੂੰ ਇੱਥੇ ਸਭ ਤੋਂ ਜ਼ਰੂਰ ਇੱਕ ਘਰਾਂ ਦੀ ਜ਼ਰੂਰਤ ਹੈ, ਦੂਈ ਗੱਲ ਇਹਨਾਂ ਨੂੰ ਰੋਜ਼ਗਾਰ ਦੀ ਜ਼ਰੂਰਤ ਹੈ, ਤੀਜੇ ਬੱਚੇ ਇਹਨਾਂ ਦੇ ਐਜੂਕੇਸ਼ਨ ਦੀ ਲੋੜ ਹੈ। ਕੋਈ ਵੱਡੀ ਗੱਲ ਨਹੀਂ ਹੈਗੀ ਇਹ। ਇਹ ਸਾਡੇ ਲਈ ਕੋਈ ਵੱਡੀ ਗੱਲ ਨਹੀਂ ਹੈਗੀ ਹੈ, ਜਿੱਥੇ ਪੂਰੇ ਹਿੰਦੁਸਤਾਨ ਦੇ ਵਿੱਚੋਂ ਪਤਾ ਨਹੀਂ ਕਿੰਨੀ ਕੁ ਦੁਨੀਆ ਇੱਥੇ ਤੁਰੀ ਫਿਰਦੀ ਹੈ ਤੇ ਆਹ ਆਪਣੇ ਸਿੱਖ ਭਰਾ ਪੰਜਾਬ ਤੋਂ ਕਿਸੇ ਟਾਈਮ ਤਾਂ ਪੰਜਾਬ 'ਚ ਹੀ ਰਹਿੰਦੇ ਤੇ ਨਾ, ਕਿਸੇ ਟਾਈਮ ਤਾਂ ਜਿਹੜੀਆਂ ਇਹਨਾਂ ਦੇ ਪੀੜ੍ਹੀਆਂ ਹੈ। ਤੁਹਾਨੂੰ ਮੈਂ ਸ਼ਾਰਟ 'ਚ ਦੱਸ ਦੇਵਾਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਜਿਹੜੇ ਹਥਿਆਰ ਬਣਾ ਕੇ ਦਿੰਦੇ ਤੇ ਨਾ ਆਨੰਦਪੁਰ ਸਾਹਿਬ, ਉਹ ਇਹ ਲੋਹਗੜ੍ਹ ਦਾ ਕਿਲ੍ਹਾ ਹੈ, ਉਹਦੇ ਵਿੱਚ ਨਾ ਫੈਕਟਰੀ ਹੁੰਦੀ ਸੀ। ਉਹ ਫੈਕਟਰੀ ਦੇ ਵਿੱਚ ਜਿਹੜੇ ਹਥਿਆਰ ਮਹਾਰਾਜ ਨੂੰ ਬਣਾ ਕੇ ਦਿੱਤੇ ਜਾਂਦੇ ਤੇ ਆਹ ਬੰਦੇ ਆ, ਇਹਨਾਂ ਦੇ ਬਜ਼ੁਰਗ ਹੈ, ਇਹਨਾਂ ਦੇ ਬਜ਼ੁਰਗ ਹੈ। ਇਹ ਕਿਸੇ ਪਤਾ ਨਹੀਂ ਕਿਹੜੇ ਕਾਰਨ ਕਰਕੇ ਇੱਥੋਂ ਪੰਜਾਬ ਨੂੰ ਛੱਡ ਕੇ ਚੱਲ ਗਏ, ਕਿਹੜਾ ਅਜਿਹਾ ਕਾਰਨ ਹੋ ਗਿਆ ਜਿਹਨੇ ਪੰਜਾਬ ਛੱਡ ਦਿੱਤਾ ਤੇ ਇਹਨਾਂ ਨੂੰ ਮੁੜ ਕੇ ਇਹਨਾਂ ਦੀਆਂ ਪੀੜ੍ਹੀਆਂ ਦੀ ਪੀੜ੍ਹੀਆਂ ਨੇ ਪੰਜਾਬ ਨਹੀਂ ਦੇਖਿਆ। ਪਹਿਲੀ ਵਾਰੀ ਆਏ ਪੰਜਾਬ, ਇਹਨਾਂ ਨੇ ਪੰਜਾਬ ਦੇਖਿਆ। ਹੁਣ ਇਹਨਾਂ ਨੂੰ ਮੈਂ ਬੇਨਤੀ ਕੀਤੀ ਵੀ ਪੰਜਾਬ 'ਚ ਆਉਣਾ ਚਾਹੁੰਦੇ ਆ, ਇਹ ਕਹਿੰਦੇ ਆਉਣਾ ਚਾਹੁੰਦੇ ਆ। ਮੈਂ ਕਿਹਾ ਫਿਰ ਆਉਂਦੇ ਕਿਉਂ ਨਹੀਂ ਹੈਗੇ? ਕਹਿੰਦੇ ਗਰੀਬੀ ਇੰਨੀ ਆ ਵੀ ਨਾ ਤਾਂ ਸਾਡੇ ਕੋਲ ਘਰ ਹੈ, ਨਾ ਬਾਰ ਹੈ, ਨਾ ਜ਼ਮੀਨ ਹੈ, ਨਾ ਸਾਡੇ ਕੋਲ ਰੋਜ਼ਗਾਰ ਹੈ।
ਇਹ ਸਾਡੀ ਕਿੱਡੀ ਵੱਡੀ ਸਿੱਖ ਕੌਮ ਦੀ ਤਰਾਸਦੀ ਆ। ਅਸੀਂ ਦੁਨੀਆ ਭਰ 'ਚ ਲੰਗਰ ਲਾਉਂਦੇ ਆ, ਦੁਨੀਆ ਭਰ 'ਚ ਸਭ ਕੁਝ ਕਰਦੇ ਆ, ਤਾਂ ਲੇਕਿਨ ਸਾਡੇ ਕੋਲ ਇਹਨਾਂ ਨੂੰ ਕਰੋ, ਇਹਨਾਂ ਵੱਲ ਨੂੰ ਕੈਮਰਾ ਕਰੋ, ਇਹਨਾਂ ਨੂੰ ਵਸਾਉਣ ਲਈ ਸਾਡੇ ਕੋਲ ਪੈਸਾ ਨਹੀਂ ਹੈਗਾ, ਸਾਡੇ ਲਈ ਇਹਨਾਂ ਕੋਲ ਜ਼ਮੀਨਾਂ ਨਹੀਂ ਹੈਗੀਆਂ। ਤੇ ਤੁਸੀਂ ਵੀ ਬੇਨਤੀ ਕਰੋ ਸਾਰੇ ਵੀ ਤੁਸੀਂ ਕਿਆ ਚਾਹੁੰਦੇ ਆ?
ਸਭੀ ਸੰਗਤ।
ਅਸੀਂ ਤਾਂ ਇਹ ਚਾਹੁੰਦੇ ਬਾਬਾ ਜੀ, ਸਾਡੇ ਇੱਥੇ ਸਿੱਖੀ ਸਰਬਤ ਸਾਬਤ ਸੂਰਤ ਸਿੱਖ ਰਹਿੰਦੇ ਹਨ, ਤਾਂ ਸਾਨੂੰ ਸਾਡੇ ਬੱਚਿਆਂ ਦੀ ਐਜੂਕੇਸ਼ਨ ਲੱਗ ਜਾਏ ਹਨ ਔਰ ਸਾਡੇ ਰੋਜ਼ਗਾਰ ਲੱਗ ਜਾਏ। ਸਾਡੇ ਇੱਥੇ ਅਗਰ ਕੋਈ ਫੈਕਟਰੀਆਂ ਵੀ ਲਗਾ ਦੇ ਤਾਂ ਅਸੀਂ ਉਹਨਾਂ ਦੇ ਨਾਲ ਵੀ ਆਪਣਾ ਕੰਮ ਗੁਜ਼ਾਰਾ ਕਰ ਸਕਦੇ ਹਾਂ।
ਹੁਣ ਤੁਹਾਡਾ ਉੱਥੇ ਕੰਮ ਕਿਆ ਹੈ? ਹੁਣ ਕਿਆ ਕੰਮ ਕਰਦੇ?
ਅਸੀਂ ਮਜ਼ਦੂਰੀ ਕਰਦੇ ਹਨ ਬਾਬਾ ਜੀ, ਕੋਈ ਖੇਤ ਦੇ ਵਿੱਚ ਕਰਦੇ ਹਨ, ਕੋਈ ਜੈਸੇ ਇੱਟਾਂ ਪਾਣਾ, ਰੇਤ ਨਾਖਣਾ।
ਨਹੀਂ, ਖੇਤ ਤਾਂ ਇੱਥੇ ਵੀ ਬਹੁਤ ਹੈ। ਜੇ ਇੱਥੇ ਤੁਹਾਨੂੰ ਵਧੀਆ ਪੈਸੇ ਮਿਲਣ, ਤੁਸੀਂ ਇੱਥੇ ਰਹਿ ਸਕਦੇ?
ਹਾਂਜੀ, ਰਹਿ ਸਕਦੇ ਹਾਂ ਬਾਬਾ ਜੀ।
ਜ਼ਿਮੀਂਦਾਰਾਂ ਦੇ ਘਰੀਂ ਰਹਿ ਸਕਦੇ, ਟਰੈਕਟਰ ਚਲਾ ਸਕਦੇ ਆ, ਮਜ਼ਦੂਰੀ ਕਰ ਸਕਦੇ, ਜੇ ਵਧੀਆ ਤੁਹਾਨੂੰ ਪੈਸੇ ਦਿੱਤੇ ਜਾਣ, ਇੱਥੇ ਵੀ ਮਜ਼ਦੂਰੀ ਕਰ ਸਕਦੇ ਹੋ।
ਹਾਂਜੀ, ਹਾਂਜੀ। ਰਹਿ ਸਕਦੇ ਬਾਬਾ।
ਦੇਖੋ, ਕਹਿੰਦੇ ਉੱਥੇ ਵੀ ਅਸੀਂ ਖੇਤਾਂ ਦੇ ਵਿੱਚ ਕੰਮ ਕਰਦੇ ਹਾਂ, ਉੱਥੇ ਵੀ ਅਸੀਂ ਮਿਸਤਰੀਆਂ ਦੇ ਨਾਲ ਕੰਮ ਕਰਦੇ ਹਾਂ, ਇੱਥੇ ਵੀ ਯਾਰ ਕਰ ਸਕਦੇ ਆ ਇਹ, ਕੋਈ ਬੜੀ ਗੱਲ ਨਹੀਂ ਹੈਗੀ, ਜੇ ਅਸੀਂ ਇਹਨਾਂ ਨੂੰ ਇੱਥੇ ਹੀ ਵਸਾਉਣਾ ਹੋਗਾ। ਤੇ ਇਹ ਮੇਰੇ ਵੀਰ ਹੈ, ਤੇ ਇਹਨਾਂ ਨੇ ਤੁਹਾਨੂੰ ਆਪਣਾ ਦੁੱਖ ਵੀ ਦੱਸਿਆ, ਸਭ ਕੁਝ ਦੱਸਿਆ। ਤੇ ਹੁਣ ਸਾਡੀ ਇੱਕ ਬੇਨਤੀ ਹੈ ਵੀ ਤੁਸੀਂ ਜ਼ਰੂਰ ਇਹਨਾਂ ਦੇ ਨਾਲ ਸੰਪਰਕ ਕਰਿਓ। ਮੈਂ ਮੋਬਾਈਲ ਤੇ YouTube ਤੇ ਪਾ ਦੇਣੀ ਵੀਡੀਓ, ਉਹਦੇ ਥੱਲੇ ਇਹਨਾਂ ਦੇ ਮੋਬਾਈਲ ਨੰਬਰ ਪਾ ਦੇਣੇ। ਤੇ ਜਿਨ੍ਹਾਂ ਕੋਲ ਦਸਤਾਰਾਂ ਲੈਣ ਨੂੰ ਪੈਸੇ ਨਹੀਂ ਹੈਗੇ, ਬੱਚੇ ਪੜ੍ਹਾਉਣੇ ਲਈ ਪੈਸੇ ਨਹੀਂ ਹੈਗੇ, ਘਰ ਬਣਾਉਣ ਲਈ ਪੈਸੇ ਨਹੀਂ ਹੈਗੇ, ਇਹ ਇੱਥੇ ਵੀ ਖੇਤੀ ਕਰ ਸਕਦੇ ਆ। ਇਹਨਾਂ ਨੂੰ ਲਿਆਓ ਪੰਜਾਬ ਵਾਲਿਓ, ਇਹਨਾਂ ਨੂੰ ਇੱਥੇ ਲੈ ਕੇ ਆਓ ਪੰਜਾਬ ਦੇ ਵਿੱਚ, ਇਹਨਾਂ ਦੇ ਪਿੰਡ ਵਸਾ ਲਓ। ਹੋਰ ਪਿੰਡਾਂ ਦੇ ਪਿੰਡ ਵਸਣ ਲੱਗੇ ਵੇ ਇੰਨੇ ਹਿੰਦੁਸਤਾਨ 'ਚ, ਪਤਾ ਨਹੀਂ ਕਿੰਨੀਆਂ ਸਟੇਟਾਂ 'ਚ ਲੋਕਾਂ ਨੇ ਆ ਕੇ, ਜਿਹੜੇ ਅੱਜ ਕੱਲ੍ਹ ਤੁਸੀਂ ਦੇਖ ਲਓ ਕਿਆ ਹਾਲਾਤ ਚੱਲੇ ਵੇ ਐ, ਹਾਲਾਤ ਤਾਂ ਤੁਹਾਨੂੰ ਪਤਾ ਹੀ ਹੈ। ਇਹਨਾਂ ਨੂੰ ਲਿਆ ਕੇ ਵਸਾ ਲਓ ਯਾਰ, ਇਹਨਾਂ ਦੇ ਪਿੰਡ ਵਸਾ ਲਓ ਤੇ ਇੱਥੇ ਲਿਆ ਕੇ, ਪਰ ਇਹ ਨਹੀਂ ਅਸੀਂ ਵਸਾਣੇ ਹੈਗੇ। ਸੋ ਠੀਕ ਹੈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਡੇ ਆਪ ਜੀ ਨੇ ਯੋਗ ਸਮਝਿਆ।
ਠੀਕ ਹੈ।
ਬਸ ਤੁਸੀਂ ਇੰਨੀ ਬੇਨਤੀ।